ਗੁੱਡ ਗੁੱਡ ਮਾਰਨਿੰਗ ਜੀ ਤੁਹਾਨੂੰ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ ਜਣੇ, ਕੀ ਹਾਲ ਚਾਲ? ਤੇ ਆਪਾਂ ਸਵੇਰੇ ਸਵੇਰੇ ਉੱਠ ਗਏ ਆ ਜੀ ਤੇ ਸਾਡੀ ਹੁਣ ਵੇਟ ਕਰਦੇ ਪਏ ਆ ਸਾਡੇ ਪਿਆਰੇ ਪਿਆਰੇ ਭਾਂਡੇ ਜੀ ਕਿ ਆ ਜਾਓ ਫਿਓਨਾ ਜੀ, ਸਾਨੂੰ ਮਾਂਜੋ ਜੀ ਤੇ ਆਪਣਾ ਮੂੰਹ ਧੋਵੋ ਬਾਅਦ ਚੋਂ ਜੀ, ਬਾਲ ਬਾਅਦ ਚੋਂ ਵਾਹੋ ਜੀ, ਪਹਿਲਾਂ ਸਾਡੀ ਨਹਾਈ ਨਹਾਈ ਕਰਾਓ ਜੀ। ਭਾਂਡੇ ਜੀ ਕਹਿੰਦੇ ਪਏ ਆ ਤੇ ਆਪਾਂ ਏਦਾਂ ਹੀ ਕਰਾਂਗੇ, ਬਾਅਦ ਚੋਂ ਧੋਵਾਂਗੇ ਆਪਣਾ ਮੂੰਹ ਤੇ ਪਹਿਲਾਂ ਆਪਾਂ ਭਾਂਡੇ ਮਾਂਜੀਏ, ਕਿਉਂਕਿ ਇਹਨਾਂ ਨੂੰ ਧੋਣਾ ਜ਼ਿਆਦਾ ਜ਼ਰੂਰੀ ਹੈ ਪਹਿਲਾਂ। ਤੇ ਜੈਵਿਕਾ, ਇਬਾਦਤ, ਸੈਮ ਸੁੱਤੇ ਪਏ ਆ ਤੇ ਅੱਜ ਲੇਟ ਹੋ ਗਏ ਆਪਾਂ ਉੱਠਣ ਚ। ਸਾਨੂੰ ਵੱਜ ਗਏ 10 ਸਵੇਰ ਦੇ। ਬਸ 4 ਕੁ ਮਹੀਨੇ ਮੌਜਾਂ ਹੋਰ ਲੁੱਟਣੀਆਂ ਲੇਟ ਸੌਣ ਦੀਆਂ, ਫਿਰ ਮੈਨੂੰ ਸਵੇਰ ਨੂੰ 6 ਵਜੇ ਉੱਠਣਾ ਪਿਆ ਕਰਨਾ, 5:30, 6 ਵਜੇ। ਜੈਵੂ ਨੇ ਜਾਇਆ ਕਰਨਾ ਨਾ ਸਕੂਲ, ਤਾਂ ਕਰਕੇ। ਸਕੂਲ ਸਾਨੂੰ ਤਾਂ ਪਤਾ ਤਾਂ ਲੱਗ ਗਿਆ, ਇੱਕ ਦੋ ਸਕੂਲ ਦਾ ਪਤਾ ਲੱਗਾ ਸਾਨੂੰ, ਕਮੈਂਟ ਕੀਤੇ ਸੀ ਤੁਸੀਂ, ਤੁਹਾਡੇ ਕਮੈਂਟਾਂ ਦਾ ਰਿਪਲਾਈ ਵੀ ਕਰੂੰਗੀ ਮੈਂ ਕਿਸੇ ਦਿਨ। ਤੇ ਉਹ ਆਪਾਂ ਸਕੂਲ ਦੇਖ ਕੇ ਆਉਣੇ ਆ, ਫੈਬ ਜਾਂ ਫਿਰ ਮਾਰਚ ਚ ਦੇਖ ਕੇ ਆਉਂਦੇ, ਫੈਬ ਮਹੀਨੇ ਦੇਖ ਕੇ ਆਵਾਂਗੇ, ਹਜੇ ਤਾਂ ਪਏ ਆ ਇੱਕ ਦੋ ਮਹੀਨੇ। ਉਦੋਂ ਤੱਕ ਦੱਬ ਕੇ ਕਰ ਲਈਏ ਮਿਹਨਤ ਤੇ ਜੈਵੂ ਨੂੰ ਲਾਵਾਂਗੇ ਕਿਸੇ ਵਧੀਆ ਸਕੂਲ, ਪਰਮਾਤਮਾ ਦੀ ਮਿਹਰ ਰਹੀ ਤਾਂ। ਬਸ ਤੁਹਾਡਾ ਸਾਥ ਚਾਹੀਦਾ ਆ, ਵੱਧ ਤੋਂ ਵੱਧ ਵਲੌਗ ਦੇਖਿਆ ਕਰੋ, ਸ਼ੇਅਰ ਕਰਿਆ ਕਰੋ ਤੇ ਪਿਆਰੇ ਪਿਆਰੇ ਕਮੈਂਟ ਕਰਿਆ ਕਰੋ। ਲੋ ਜੀ, ਹੁਣ ਆਪਾਂ ਧੋ ਲਈਏ ਭਾਂਡੇ ਤੇ ਕੱਪੜੇ ਸਾਡੇ ਵਾਹਵਾ ਵਾਹਵਾ ਹੋਏ ਪਏ ਆ। ਉਹ ਮੈਂ ਦੇਖਦੀ ਹਾਂ ਅੱਜ ਕਿੱਦਾਂ ਕੀ ਬਣਦਾ, ਉਹ ਤੁਹਾਨੂੰ ਬਾਅਦ ਚ ਤੁਹਾਡੇ ਨਾਲ ਸਲਾਹ ਮਸਲਾ ਕੀਤਾ ਜਾਊਗਾ। ਧੁੱਪ ਪੈਂਦੀ ਪਈ ਮੂੰਹ ਤੇ, ਫੇਰ ਮਿਲਦੀ ਮੈਂ, ਬਣਾ ਭਾਂਡੇ ਮਾਂਜ ਲਵਾਂ। ਅਸੀਂ ਬਣਾ ਕੇ ਹਟੇ ਸੀ ਬਨਾਨਾ ਤੇ ਪਪੀਤੇ ਦਾ ਸ਼ੇਕ, ਕਾਕੇ ਨੂੰ ਪਿਲਾਉਂਦੀ ਸੀ। ਉਹ ਕਾਕਾ ਪੀਂਦਾ ਨਹੀਂ, ਉਹ ਕਾਕਾ ਕਹਿੰਦਾ ਮੈਂ ਚੀਜ਼ੀ ਖਾਣੀ ਆ ਬਾਹਰਲੀ। ਆਹ ਨਹੀਂ, ਹੈਲਦੀ ਹੈਲਦੀ ਨਹੀਂ ਖਾਣਾ, ਸ਼ੇਕ ਨਹੀਂ ਪੀਣਾ, ਮੈਂ ਚੀਜ਼ੀਆਂ ਖਾਣੀਆਂ ਬਾਹਰਲੀਆਂ। ਲੈ ਕੇ ਜਾਂਦੇ, ਰੁਕ ਜਾ, ਚੱਲ ਚੱਲੀਏ। ਲੱਗੇ ਹੋਏ ਆ ਖੇਲਣ। ਤੇਰੇ ਤਾਂ ਹੀ ਰਾਤ ਨੂੰ ਲੱਤਾਂ ਦੁਖਦੀਆਂ ਫਿਰ। ਚੱਲ ਚੱਲ। ਪਿੱਛੇ ਘੁੰਮਦੀ ਪਈ ਆ ਰਾਤ ਨੂੰ, ਇਹਦੀ ਡੇਲੀ ਇਹਨਾਂ ਦੀ ਮਸਾਜ ਹੋਇਆ ਕਰਨੀ, ਉਹਦੀ ਤਾਂ ਮੈਂ ਕਰ ਦਿੱਤੀ ਅੱਜ ਧੁੱਪੇ ਬਹਿ ਕੇ ਇਬਾਦਤ ਦੀ। ਮੈਂ ਕਿਹਾ ਸਟਰੋਂਗ ਬਣੇ ਥੋੜਾ ਜਿਹਾ। ਆਹ ਦੇਖ ਲਓ, ਸਾਈਕਲ ਹੀ ਚਲਾਉਂਦਾ ਹੋਇਆ। ਇਹ ਤਾਂ ਅੱਛਾ, ਅੱਛਾ, ਹੋ ਗਈ ਭਾਬੀ ਸਾਈਡ। ਤੁਰਨਾ ਸਿੱਖੋ ਕਿੱਦਾਂ, ਖੇਡ ਲੋ, ਖੇਡ ਲੋ। ਇਹ ਚਪੇੜ ਨਾ ਮਾਰੀਂ, ਲੜਿਓ ਨਾ, ਫਿਰ ਤੁਸੀਂ ਲੜਦੀਆਂ ਵੀ ਉਨੇ ਹੀ ਆਪਸ ਚ। ਨਾ ਲੜਿਓ ਨਾ। ਨਿੰਬੂ ਖਾ ਲਓ ਗਾਇਸ, ਨਿੰਬੂ ਖਾ ਲਓ, ਨਿੰਬੂ। ਇਹ ਹੈ ਕੋਈ ਹੈਗਾ ਪੱਕਾ? ਕੱਲ੍ਹ ਆਏ ਸੀ ਨਿੰਬੂ, ਚਾਚੀ ਜੀ ਉਹਨਾਂ ਦੇ ਲੱਗੇ ਆ ਇਹ ਨਿੰਬੂ। ਹਾਂ। ਨਾ ਮਾਰ ਨਾ ਚਾਬੂ, ਮਾਰ ਨਾ, ਮਾਰ ਨਾ। ਖੇਡਣ ਲੱਗੇ ਹੋਏ ਆ। ਉਹ ਐਕਟਿਵਾ ਖੜੀ ਆ, ਚਾਦਰ ਦਿੱਤੀ ਹੋਈ ਆ, ਐਕਟਿਵਾ ਦਾ ਨਾ ਕਵਰ ਲੈ ਕੇ ਆਉਣਾ ਆਪਾਂ। ਹਾਂਜੀ, ਤੁਸੀਂ ਵੀ ਖੇਲ ਲਓ, ਖੇਲ ਲਓ ਤੁਸੀਂ ਵੀ। ਖੇਲ ਲਓ, ਖੇਲ ਲਓ, ਖੇਲ ਲਓ, ਖੇਲ ਲਓ। ਮੇਰਾ ਹਜੇ ਸਾਰਾ ਕੰਮ ਪਿਆ, ਨਿਆਣਿਆਂ ਨਾਲ ਨਾ ਕੰਮ ਕਰਨਾ ਬਹੁਤ ਔਖਾ। ਸਾਰਾ ਹੀ ਕੰਮ ਪਿਆ, ਸਾਰਾ ਹੀ। ਕੱਪੜੇ ਧੋ, ਕੱਪੜੇ ਮੈਂ ਕਿਹਾ ਮਸ਼ੀਨ ਸਿੰਮੂ ਕਹਿੰਦਾ ਮੈਂ ਠੀਕ ਕਰਵਾ ਦਿੰਦਾ, ਤੂੰ ਨਾ ਧੋ।
ਆਪਾਂ ਇੱਕ ਮਿਸਟਰ ਬੋਨੀ
ਤੇ ਕੀ ਲੈਣਾ ਤੂੰ, ਰਸੋਈ 'ਚ ਵੜ ਗਈ। ਤੇ ਸਬਜ਼ੀ ਰੋਟੀ ਵੀ ਪਈ ਹਜੇ, ਆਟਾ ਗੁੰਨਣਾ। ਸਬਜ਼ੀ ਦੇਖਦੇ ਆ, ਮਟਰ ਕੱਲ੍ਹ ਲੈ ਕੇ ਆਈ ਸੀ ਨਿਆਣੇ, ਫੜੂਗਾ ਸਿੰਮੂ, ਫੇਰ ਕੁਛ ਬਣਨਾ, ਨਹੀਂ ਤਾਂ ਔਖਾ। ਯੋਗਾ ਮੈਟ ਵਿਛਾ ਲਿਆ ਹੈ ਜੀ ਇਹਨਾਂ ਨੇ, ਯੋਗਾ ਕਰਨ ਲੱਗੇ ਆ ਪ੍ਰਧਾਨ ਜੀ। ਤੇ ਮੈਂ ਉਬਾਲ ਕੇ ਹਟੀ ਸੀ ਦੁੱਧ। ਦੁੱਧ, ਦੁੱਧ, ਦੁੱਧ ਸਾਡਾ ਬਣ ਗਿਆ ਆ ਜੀ। ਬੋਲੀ, ਹਾਏ, ਬੋਲੀ ਖਾਂਦੇ ਨੂੰ ਬਹੁਤ ਜ਼ਿਆਦਾ ਟਾਈਮ ਹੋ ਗਿਆ, ਬਹੁਤ ਦਿਲ ਕਰਦਾ ਬੋਲੀ ਖਾਣ ਨੂੰ ਦੁੱਧ ਦੀ। ਤੇ ਸਬਜ਼ੀ ਆਪਣੀ ਅੱਜ ਬਣੀ ਆ ਜੀ ਆਲੂ ਮਟਰ। ਲੋ ਜੀ, ਆਪਣੇ ਬਣ ਗਏ ਆਲੂ ਮਟਰ। ਤੇ ਹੁਣ ਮੈਂ ਗੁੰਨਣ ਲੱਗੀ ਆ ਜੀ ਆਟਾ, ਤੇ ਫਿਰ ਆਪਾਂ ਪਕਾਵਾਂਗੇ ਰੋਟੀ। ਤੇ ਇਬਾਦਤ ਸੌਂ ਗਈ ਹੈ, ਸ਼ਾਮਾਂ ਨੂੰ ਸੌ ਜਾਂਦੀ ਹੈ, ਸ਼ਾਮਾਂ ਨੂੰ ਸੌ ਜਾਂਦੀ ਆ ਤੇ ਰਾਤ ਨੂੰ ਸੌਂਦੀ ਨਹੀਂ ਹੈਗੀ। ਇਹਨੇ ਕੁੜੀ ਨੇ ਮੈਨੂੰ ਬਹੁਤ ਤੰਗ ਕੀਤਾ, ਇਬਾਦਤ ਨੇ। ਰਾਤੀ ਮਸੀਂ ਸੁੱਤੀ, ਇੰਨਾ ਰੋਈ, ਇੰਨਾ ਰੋਈ। ਹਾਏ ਰੱਬਾ, ਜ਼ੁਕਾਮ ਜਿਹਾ ਹੋਇਆ ਲੱਗਦਾ ਮੈਨੂੰ। ਮੈਂ ਵੀ ਆਪਣਾ ਸਿਰ ਵਾਹ ਕੇ ਹਟੀ ਸੀ ਤੇਲ ਲਗਾ ਕੇ, ਤੇ ਜੈਬੂ ਨੇ ਆਪਣੇ ਸਿਰ 'ਚ ਪਾਈ ਹੋਈ ਹੈ ਮਿੱਟੀ। ਕੱਲ੍ਹ ਨੂੰ ਇਹਦੀ ਨਹਾਈ ਨਹਾਈ ਕਰਾ ਕੇ ਤੇ ਫੇਰ ਮੈਂ ਜੈਬੂ ਦਾ ਸਿਰ ਕੱਲ੍ਹ ਨੂੰ ਨਹਾਉਂਗੀ। ਤੇ ਇਬਾਦਤ ਐ ਆਰਾਮ ਨਾਲ ਸੁੱਤੀ ਹੋਈ ਆ। ਦੇਖੋ ਭੋਲਾ ਮੇਰਾ। ਤੇ ਮਟਰ ਕੱਢਦੀ ਪਈ ਸੀ ਨਾ ਮੈਂ, ਆਪਾਂ ਅੱਜ ਆਲੂ ਤੇ ਮਟਰ ਦੀ ਸਬਜ਼ੀ ਬਣਾਈ ਹੈ ਨਾ, ਤੇ ਮਟਰ ਇੱਥੇ ਪਏ ਹੋਏ ਆ ਤੇ ਰੋਂਦੀ ਪਈ ਸੀ, ਅਜੇ ਮੈਂ ਚੱਕਣੇ ਆ ਵੀ ਮੈਂ ਚੱਕ ਲਵਾਂ ਮਟਰ। ਮਟਰ ਖਾਂਦੀ ਪਈ ਸੀ। ਮੇਰਾ ਛੋਟੂ ਮਟਰੂ ਜਿਹਾ, ਇਹ ਮਟਰੂ ਆ ਮੇਰਾ ਮਟਰੂ। ਕੱਲ੍ਹ ਆਪਾਂ ਸੌਂ ਗਏ ਸੀ ਜੀ ਆਲੂ ਮਟਰ ਦੀ ਸਬਜ਼ੀ ਖਾ ਕੇ, ਕਿਉਂਕਿ ਥੱਕ ਬਹੁਤ ਜ਼ਿਆਦਾ ਹੋ ਚੁੱਕਾ ਸੀ। ਅਗਲੀ ਮਾਰਨਿੰਗ ਚੜ੍ਹ ਗਈ ਆ ਤੇ ਨਿਆਣੇ ਟਿਕਦੇ ਨਹੀਂ ਹੈਗੇ। ਤੇ ਸੈਮ ਵੀ ਰਾਤੀ ਲੇਟ ਹੀ ਸੁੱਤੇ ਸੀ, ਵੀ ਕੰਮ ਕਰਦੇ ਸੀ। ਤੇ ਹੁਣ ਵੱਜ ਗਏ ਆ 11 ਕੁ ਵਜੇ ਹੋਏ ਆ, ਉਦਾਂ ਉੱਠੇ ਤਾਂ ਆਪਾਂ 8:30, 9 ਵਜੇ ਦੇ ਆ। ਦੁੱਧ ਲੈਣਾ ਹੁੰਦਾ ਨਾ, ਦੋਧੀ ਆਉਂਦਾ ਹੁੰਦਾ ਸਵੇਰੇ ਸਵੇਰੇ। ਤੇ ਨਿਆਣੇ ਹੁਣ ਮੈਂ ਛੱਡ ਕੇ ਆਈ ਆ, ਚਾਚੀ ਘਰੇ ਆ ਹਨਾ ਮੈਂ, ਕਿਉਂਕਿ ਕੰਮ ਨਹੀਂ ਹੁੰਦਾ ਹੈਗਾ, ਕੰਮ ਨਿਆਣਿਆਂ ਨਾਲ ਕਰਨਾ ਬਹੁਤ ਜ਼ਿਆਦਾ ਔਖਾ। ਤੇ ਹੁਣ ਮੈਂ ਮਾਂਜਦੀ ਪਈ ਸੀ, ਮਾਂਜਣ ਲੱਗੀ ਸੀ ਭਾਂਡੇ। ਤੇ ਸਾਡੇ ਕੱਪੜੇ ਦਿਖਾਵਾਂ ਕਿੰਨੇ ਜ਼ਿਆਦਾ ਆ। ਇੱਕ ਆਹ ਕੱਪੜਾ, ਇੱਕ ਆਹ ਕੱਪੜੇ ਪਏ ਹੋਏ ਆ। ਇਹ ਵਾਲਾ ਦੋ ਵਾਰੀ ਮੇਰੇ ਨਾਲ ਇਦਾਂ ਹੋ ਗਿਆ। ਆਹ ਵਾਲੀ ਨਾ ਟੂਟੀ ਠੀਕ ਕਰਵਾਉਣੀ ਆ, ਲੇਕਿਨ ਭਾਈ ਨਹੀਂ ਆਉਂਦੇ ਪਏ ਇੱਥੇ। ਚੰਡੀਗੜ੍ਹ ਆਮ ਸੀ, ਇੱਕ ਵਾਰੀ ਫੋਨ ਕਰੋ, ਇੱਕ ਵਾਰੀ ਆ ਜਾਂਦੇ ਹੁੰਦੇ ਸੀ, ਮਤਲਬ ਇੱਕ ਬੋਲ ਤੇ ਆ ਜਾਂਦੇ ਹੁੰਦੇ ਸੀ। ਇੱਥੇ ਹਫ਼ਤਾ, ਦੋ ਦੋ ਹਫ਼ਤੇ ਫੋਨ ਕਰੀ ਚਲੋ, ਕਰੀ ਚਲੋ, ਕਰੀ ਚਲੋ, ਫੇਰ ਆਉਂਦੇ ਜਾ ਕੇ। ਉਹਨਾਂ ਦਾ ਵੀ ਨਹੀਂ ਕਸੂਰ ਹੈਗਾ, ਇੱਥੇ ਜੌਬ ਕਰਦੇ ਆ, ਸਿਸਟਮ ਅਲੱਗ ਅਲੱਗ। ਤੇ ਹੁਣ ਮੈਂ ਕਿਹਾ ਸਿੰਮੂ, ਮੈਨੂੰ ਅੱਜ ਫੇਰ ਹੱਥਾਂ ਨਾਲ ਕੱਪੜੇ ਧੋਣੇ ਪੈਣੇ ਆ। ਹੈਂ, ਉਹ ਤਾਂ ਪਹਿਲਾਂ ਕਹਿੰਦੇ ਸੀ ਸਵੇਰ ਨੂੰ ਆਉਂਗੇ, ਸ਼ਾਮ ਨੂੰ ਆਉਂਗੇ, ਕੱਪੜੇ ਬਹੁਤ ਜ਼ਿਆਦਾ ਹੋਏ, ਫਿਰ ਨਿਆਣਿਆਂ ਦੇ ਪਾਉਣ ਨੂੰ ਵੀ ਨਹੀਂ ਕੱਪੜੇ ਹੈਗੇ ਨਵੇਂ, ਕਿੰਨੇ ਕੁ ਬੰਦਾ ਲਈ ਜਾਵੇ। ਹੁਣ ਮੈਂ ਭਾਂਡੇ ਧੋ ਕੇ ਨਾ ਮੈਂ ਕੱਪੜੇ ਧੋਣ ਲੱਗੀ ਆ। ਕੀ ਕਰਾਂ, ਧੋਣੇ ਪੈਣੇ ਆ। ਭਾਂਡੇ ਧੋ ਲਵਾਂ ਪਹਿਲਾਂ ਮੈਂ।
ਹਾਂ, ਭਾਂਡੇ ਆਪਾਂ ਮਾਂਜ ਲਏ ਆ, ਭਾਂਡੇ ਮਾਂਜ ਕੇ ਟੋਕਰੀ 'ਚ ਟਕਾ ਲਏ ਆ ਜੀ। ਤੇ ਕੱਪੜੇ ਸਾਡੇ ਦੇਖ ਲਓ, ਦੋ ਟੱਬ ਹੋਏ ਸੀ ਤੇ ਮੈਂ ਹੁਣ ਧੋਣ ਲੱਗੀ ਸੀ। ਤੇ ਪ੍ਰੀਤ ਭੈਣ ਦਾ ਫੋਨ ਆਇਆ ਕਿ ਆਪਾਂ ਆਉਣਾ ਹੈ ਅੱਜ, ਤੇ ਮੈਂ ਵਿੱਚੇ ਛੱਡ ਦਿੱਤੇ। ਮੈਂ ਕਿਹਾ ਇਹਨੂੰ ਲੱਗ ਗਈ, ਫਿਰ ਟਾਈਮ ਬਹੁਤ ਲੱਗ ਜਾਣਾ, ਕਿਉਂਕਿ ਇੱਕ ਟੋਕਰੀ ਹੋਰ ਪਈ ਹੋਈ ਹੈ ਨਾ, ਤਾਂ ਕਰਕੇ ਉਹ ਵੀ ਕੱਪੜੇ ਪਏ ਹੋਏ ਆ। ਇਹ ਆਪਾਂ ਧੋਵਾਂਗੇ ਕੱਲ੍ਹ ਨੂੰ। ਤੇ ਮੈਂ ਸਾਫ਼ ਕਰਕੇ ਹਟੀ ਸੀ ਵਾਸ਼ ਬੇਸ ਤੇ ਲੈਟਰਿਨ ਵਾਸ਼ਰੂਮ, ਤੇ ਮੈਂ ਕਿਹਾ ਹੁਣ ਨਾ ਕੱਲ੍ਹ ਨੂੰ ਧੋਵਾਂਗੇ ਕੱਪੜੇ, ਡੋਬ ਕੇ ਰੱਖ ਲਏ ਆ। ਤੇ ਹੁਣ ਆਪਾਂ ਸਾਫ਼ ਕਰਾਂਗੇ ਜੀ। ਨਿਆਣੇ ਸ਼ੁਕਰ ਸ਼ੁਕਰ ਆ ਟਿਕੇ ਆ। ਰਸੋਈ 'ਚ ਭਾਂਡੇ ਤਾਂ ਮੈਂ ਧੋ ਲਏ ਸੀ ਕੱਢ ਕੇ। ਤੇ ਗੈਸ ਚੁੱਲ੍ਹਾ ਸਾਫ਼ ਕਰਾਂਗੇ ਜੀ ਆਪਣਾ, ਤੇ ਫਿਰ ਆਪਾਂ ਲਗਾਵਾਂਗੇ ਝਾੜੂ, ਤੇ ਫਿਰ ਆਪਾਂ ਲਾਵਾਂਗੇ ਪੋਚਾ। ਕਿੰਨੇ ਕੰਮ ਹੁੰਦੇ ਆ ਇਹ। ਚਲੋ ਕੋਈ ਨਾ, ਹੁਣ ਆਪਾਂ ਗੈਸ ਚੁੱਲ੍ਹਾ ਸਾਫ਼ ਕਰੀਏ ਸਭ ਤੋਂ ਪਹਿਲਾਂ। ਪੋਚਾ ਧੋ ਲਈਏ। ਕੱਪੜੇ ਨਾ, ਆਹ ਬੱਚਿਆਂ ਦੇ ਆ ਕੱਪੜੇ, ਜੈਵਿਕਾ ਤੇ ਇਬਾਦਤ ਦੇ, ਆਹ ਸਾਡੇ ਆ। ਕੱਪੜੇ ਬਹੁਤ ਹੋ ਜਾਂਦੇ ਆ। ਇਹ ਮੇਰੀ ਗਲਤੀ ਆ, ਮੈਂ ਨਾ ਦੋ ਵਾਰੀ ਯਕੀਨ ਕਰ ਲਿਆ। ਜੇ ਨਾ ਮੈਂ ਯਕੀਨ ਕਰਦੀ ਤੇ ਵਧੀਆ ਰਹਿਣਾ ਸੀ। ਚਲੋ ਜੀ, ਹੁਣ ਆਪਾਂ ਗੈਸ ਚੁੱਲ੍ਹਾ ਸਾਫ਼ ਕਰਕੇ ਆਈਏ। ਤੇ ਅੰਦਰ ਉਹਨਾਂ ਨੇ ਨਾ, ਕੱਲ੍ਹ ਰਾਤੀ ਮੈਂ ਰੋਟੀ ਪਕਾਉਂਦੀ ਪਈ ਸੀ ਨਾ, ਤੇ ਇਹਨਾਂ ਨੇ ਅੰਦਰੋਂ ਮਿੱਟੀ ਮਿੱਟੀ ਕੀਤੀ ਹੋਈ ਆ, ਆਟਾ ਆਟਾ। ਮੈਨੂੰ ਲੱਗਦਾ ਅੰਡੇ ਬਣਾਏ। ਭਾਂਡੇ ਪਏ ਹੋਏ ਆ। ਹਾਏ ਨੀ, ਆ ਦੇਖੋ ਕਿੰਨਾ ਗੰਦ ਪਿਆ ਹੋਇਆ ਹੈ। ਦੋ ਵਾਰੀ ਪੋਚਾ ਫਿਰੂਗਾ, ਫੇਰ ਹੋਊਗਾ ਸੈੱਟ। ਰੋਟੀ ਰੂਟੀ ਪਕਾ ਕੇ। ਲੋ ਜੀ, ਹੁਣ ਮੈਂ ਗੈਸ ਚੁੱਲ੍ਹਾ ਸਾਫ਼ ਕਰ ਲਵਾਂ ਤੇ ਗੈਸ ਚੁੱਲ੍ਹਾ ਸਾਫ਼ ਕਰਨ ਤੋਂ ਬਾਅਦ ਝਾੜੂ ਫੇਰ ਲਈਏ, ਫਿਰ ਲਾਉਂਦੇ ਪੋਚਾ। ਤੇ ਮੇਰੇ ਨਿਆਣਿਆਂ ਦੇ ਨਾ ਸਾਰੇ ਕੱਪੜੇ ਗੰਦੇ ਹੋਏ ਪਏ ਆ। ਬਾਕੀ ਤੁਹਾਨੂੰ ਪਤਾ ਸਾਡੇ ਕੱਪੜੇ ਜਿੱਥੇ ਆਪਾਂ ਸਮਾਨ ਰੱਖਿਆ ਉੱਥੇ ਪਏ ਹੋਏ ਆ। ਤੇ ਹੁਣ ਮੈਨੂੰ ਹਨਾ ਨਿਆਣਿਆਂ ਵਾਸਤੇ ਕੋਈ ਵੀ ਨਹੀਂ ਸੂਟ ਹੈਗਾ। ਹੁਣ ਚੱਜ ਨਾਲ ਉਹਨਾਂ ਦਾ ਮੂੰਹ ਹੱਥ ਧਵਾ ਕੇ ਤੇ ਮੈਨੂੰ ਹਨਾ ਇੱਕ ਇੱਕ ਸੂਟ ਨਵਾਂ ਲੈ ਕੇ ਆਉਣਾ ਪੈਣਾ। ਉੱਦਾਂ ਵੀ ਨਹੀਂ ਹੈਗਾ, ਇਬਾਦਤ ਤੋਂ ਜਾਊ ਤਾਂ ਬਹਾਨੇ ਨਾਲ ਮਿਲ ਜਾਣਾ, ਕਿਉਂਕਿ ਹੈ ਨਹੀਂ ਕੱਪੜੇ। ਦੇਖਦੀ ਆ ਕੋਈ, ਜੇ ਕੋਈ ਜੁਗਾੜ ਲੱਗ ਗਿਆ ਠੀਕ ਆ, ਨਹੀਂ ਤਾਂ ਫਿਰ ਮੈਂ ਜਾਂਦੀ ਆ ਸੈਮ ਨਾਲ। ਚਲੋ ਬਾਕੀ ਗੱਲਾਂ ਮੈਂ ਬਾਅਦ ਚੋਂ ਕਰਦੀ ਆ। ਮੈਂ ਗੈਸ ਚੁੱਲ੍ਹਾ ਸਾਫ਼ ਕਰ ਲਵਾਂ ਆਪਣਾ ਤੇ ਫਿਰ ਮੈਂ ਕਰਦੀ ਗੱਲਬਾਤ ਤੁਹਾਡੇ ਨਾਲ ਬਾਅਦ ਚੋਂ। ਲੋ ਜੀ, ਗੈਸ ਚੁੱਲ੍ਹਾ ਆਪਣਾ ਸਾਫ਼ ਹੋ ਗਿਆ ਆ ਤੇ ਮੈਂ ਲਗਾ ਰਹੀ ਹਾਂ ਹੁਣ ਪੋਚਾ, ਪੋਚਾ, ਪੋਚਾ। ਤੇ ਹੁਣ ਆਪਾਂ ਪੋਚਾ ਲਗਾ ਕੇ ਨਿਆਣੇ ਦੇਖ ਕੇ ਆਵਾਂ ਇੱਕ ਵਾਰੀ। ਵੈਸੇ ਤਾਂ ਨਾ ਮੈਂ ਝਾਕੀ ਮਾਰੀ ਸੀ ਕੋਠੇ ਤੋਂ ਕਿ ਖੇਲਦੇ ਪਏ ਕਿ ਨਹੀਂ ਖੇਲਦੇ ਪਏ। ਉਹ ਤਾਂ ਅਸੀਂ ਖੇਲਣ ਲੱਗੇ ਜੀ। ਹੋ ਗਿਆ ਕੰਮ। ਹਾਏ ਰੱਬਾ।
ਸੇਬ ਲੋ ਜੀ, ਆਲੂ ਲੋ ਜੀ। ਸੋਹਣੀਏ, ਤਿਆਰ ਹੋ ਜਾ। ਹਾਂ ਹਾਂ, ਬਸ ਬਸ, ਵਿਹੜੇ 'ਚ ਝਾੜੂ ਫਿਰ ਗਿਆ ਆ, ਅੰਦਰ ਫੇਰਨਾ ਅਜੇ। ਕੀ ਹੋਇਆ, ਰੋਂਦੀ ਆ? ਹਾਏ, ਮੇਰੇ ਨਿਆਣੇ ਰੋਣ ਲੱਗ ਪਏ। ਬਸ ਬਸ, ਫਿਰ ਗਿਆ ਝਾੜੂ, ਕਮਰੇ 'ਚ ਰਹਿ ਗਿਆ। ਛੋਟੀ ਨੂੰ ਛੱਡ ਕੇ ਆਂਦਾ ਸੀ ਨਾ, ਨਹੀਂ ਤਾਂ ਏਦਾਂ ਫਿਰ ਕੰਮ ਹੀ ਨਹੀਂ ਮੁੱਕਣਾ ਸੀ ਮੇਰਾ ਤਾਂ। ਤੂੰ ਫੜ ਲਾ ਇਹਨੂੰ। ਆ ਗਈ, ਆ ਗਈ, ਆ ਗਈ। ਇਹਨੇ ਕੀ ਲੈਣਾ? ਇਹਨੇ ਚੀਜ਼ੀ ਲੈਣੀ ਮੈਨੂੰ ਲੱਗਦਾ, ਹਨਾ? ਚੀਜ਼ੀ ਲੈਣੀ? ਦੇਣ ਲੱਗੇ, ਦੇਣ ਲੱਗੇ ਚੀਜ਼ੀ। ਕਾਕੇ ਨੂੰ ਲੈ ਆਈ ਹੈ, ਸੋਹਣੇ ਬਣ ਜਾਓ ਨਾਲੇ, ਹੁਣ ਸੋਹਣਾ ਬਣਾਉਂਦੀ ਆ। ਓਏ, ਇਬਾਦਤ ਵੀ ਆ ਗਈ, ਸੋਹਣਾ ਵੀ ਆ ਗਿਆ ਸੀ। ਆਏ ਨੀ ਨਖਰੂ। ਹਾਂ ਹਾਂ ਹਾਂ, ਆ ਚੱਕਣ ਦੇ ਕੂੜਾ ਹੈ। ਚੱਲ ਚੱਲਦੇ। ਸਿੰਮੂ, ਲੈ ਜਾਓ ਇਹਨੂੰ, ਕਾਕੇ ਨੂੰ ਲੈ ਜਾਓ, ਲੈ ਜਾਓ, ਲੈ ਜਾਓ, ਲੈ ਜਾਓ ਕਾਕੇ ਨੂੰ। ਜਾਂਦੇ ਜਾਂਦੇ। ਲੈ ਜਾ, ਲੈ ਜਾ ਸਿੰਮੇ, ਲੈ ਜਾ। ਚੱਲੇ ਬਸ ਚੱਲੇ। ਬਦਾਮ ਖਾਣੇ? ਇਹਨਾਂ ਵਾਸਤੇ ਨਾ ਮੈਂ ਬਦਾਮ ਭੇਤੇ ਸੀ ਰਾਤੀ। ਆਹ ਦੇਖੋ ਜੀ ਬਦਾਮ, ਕਾਕੇ ਖਾਊਗੇ। ਝਾੜੂ ਫੇਰ ਕੇ ਬਦਾਮ ਦਿੰਦੀ। ਆ ਜਾਓ ਪਾਪਾ ਜੀ, ਆ ਜਾਓ। ਇਬਾਦਤ, ਆ ਜਾ ਅੰਦਰ ਨੂੰ। ਚੀਜ਼ੀ ਲੈਣੀ ਆ? ਬਦਾਮ ਖਾਓ। ਗੱਲ੍ਹਾਂ ਲਾਲ ਹੋਈਆਂ ਮੇਰੇ ਭਟੂਰੇ ਦੀਆਂ। ਇਹ ਲਿਪਸਟਿਕ ਲਾਈ ਸੀ ਲੱਗਦੀ ਆ, ਲਿਪਸਟਿਕ ਲਾਈ ਸੀ। ਦੇਣ ਲੱਗੇ ਪੁੱਤ, ਦੇਣ ਲੱਗੇ। ਚਲ ਬੈਠੋ, ਮੈਂ ਦੇਵਾਂ ਚੀਜ਼ੀ। ਗਲੀ 'ਚ ਵੀ ਕਾਫੀ ਜ਼ਿਆਦਾ ਖਲਾਰਾ ਪਿਆ ਸੀ, ਮੈਂ ਕਿਹਾ ਗਲੀ 'ਚ ਵੀ ਝਾੜੂ ਫੇਰਦੀ ਏ। ਤੇ ਇਬਾਦਤ ਬੈਠੇ ਹੁਣ ਇੱਥੇ, ਹੁਣ ਇਹਨਾਂ ਦਾ ਮੂੰਹ ਹੱਥ ਧਵਾ ਕੇ ਚੱਜ ਨਾਲ ਇਹਨਾਂ ਨੂੰ ਸੋਹਣੀਆਂ ਬਣਾ ਦੇਣਾ ਮੈਂ। ਮੈਂ ਪਹਿਲਾਂ ਸਮਾਨ ਚੁੱਕਾਂ ਆਹ ਖਲਾਰਾ। ਇਹ ਕਾਕਾ ਇੰਨਾ ਜ਼ਿਆਦਾ ਰੋਂਦਾ, ਇਹਨੂੰ ਨਹਾਈ ਨਹਾਈ ਕਰਾ ਕੇ ਇਹਦੇ ਬਾਲ ਵਾਹੇ ਚੱਜ ਨਾਲ, ਹੈ ਨਾ, ਕਿੰਨਾ ਸੋਹਣਾ ਲੱਗਦਾ। ਜਿੱਪ ਅੱਧੀ ਖੋਲ੍ਹ ਕੇ ਤੇ ਉਹਦੇ ਨਾਲ ਦੀ ਪਜਾਮੀ ਨਹੀਂ ਪਾਈ, ਇਹਦੇ ਨਾਲ ਦੀ ਪਜਾਮੀ ਨਹੀਂ ਪਾਈ, ਐਨ ਕੋਟਨ ਦੀ ਪਜਾਮੀ ਪਾ ਕੇ, ਸ਼ੂਜ਼ ਪਾ ਕੇ, ਐਨ ਫੁੱਲ ਜਿੱਦਾਂ ਇੰਗਲੈਂਡ ਤੋਂ ਉਤਰਿਆ ਹੁੰਦਾ ਕਾਕਾ, ਉਦਾਂ ਲੱਗਦਾ ਪਿਆ, ਲੇਕਿਨ ਹੈ ਗੁੱਸੇ 'ਚ। ਆਪ ਹੀ ਨਾ ਇਹਨੇ ਪਤਾ ਕੀ ਕੀਤਾ, ਆਪ ਹੀ ਨੇ ਨਾ ਆਹ ਵਾਲਾ ਦਰਵਾਜ਼ਾ ਸ਼ੁਕਰ ਕਰੋ ਖੁੱਲ੍ਹਾ ਸੀ, ਉਹ ਸਮੋਸੇ ਖਾਂਦਾ ਹੋਇਆ, ਪੂਰੀ ਤਿਆਰੀ ਸਾਡੀ ਹੋ ਗਈ ਆ, ਤੇ ਇਹਨੇ ਆਹ ਵਾਲਾ ਕੁੰਡਾ ਲਾਇਆ ਹੋਇਆ ਸੀ ਮੇਰੇ ਤੋਂ ਰੁੱਸ ਕੇ। ਤੇ ਭਾਜੀ ਹੁਣੀ ਆਉਂਦੇ ਪਏ ਆ, ਉਹਨਾਂ ਦੀ ਵੇਟ ਕਰਦੇ ਪਏ ਆ, ਉਹ ਸ਼ਾਮ 84 ਆ ਤੇ ਸੈਮ ਵੀ ਗਏ ਹੋਏ ਆ ਸਮਾਨ ਲੈਣ। ਤੇ ਇਹ ਦੇਖੋ ਜੀ, ਇਹ ਕੀ ਕਰਦੀ ਪਈ ਆ। ਆਪਾਂ ਚੱਲੀਏ? ਠੀਕ ਆ। ਗੁੱਸੇ ਆ ਤੂੰ? ਹਾਏ, ਇੰਨਾ ਜ਼ੋਰ, ਜਿੱਪ ਤੋੜ ਦੇਣੀ ਮਨ ਉਹਨੇ ਅੱਜ, ਦੇਖੀ ਜਾਈਂ ਤੂੰ। ਜਿੱਪ ਟੁੱਟ ਜਾਣੀ ਅੱਜ, ਦੇਖੀ ਉਹਦੇ ਹੱਥੋਂ। ਇਹ ਖੋਲ੍ਹ ਦਿੰਦੀ। ਹਾਂ, ਹਾਈ ਵੀ ਹੋਈ ਆ। ਹਾਈ, ਇਹ ਕਿੱਦਾਂ ਹੋ ਗਈ?
ਭਾਜੀ ਹੁਣੀ ਆ ਗਏ ਤੇ ਇਹਦੀ ਆਕੜ ਦੇਖੋ, ਕਹਿੰਦੀ ਕੁਰਸੀਆਂ ਅੰਦਰ ਨਹੀਂ ਬਾੜਨੀਆਂ, ਮੈਂ ਇੱਥੇ ਕੁ ਰੱਖਣੀਆਂ ਕੁਰਸੀਆਂ, ਹਨਾ? ਇੱਦਾਂ ਆ ਕਿ ਨਹੀਂ ਇੱਦਾਂ? ਮਿਲ ਲਈਏ ਪਹਿਲਾਂ, ਫਿਰ ਤੁਹਾਨੂੰ ਮਿਲਾਉਂਦੇ ਆ।
ਸਾਡੇ ਘਰੇ ਆਏ ਪ੍ਰਾਹੁਣੇ।
ਦਿਖਾਤੇ ਮੈਂ, ਮਿਲਾਣਾ ਅਜੇ। ਕੋਲਡ ਡਰਿੰਕ ਦੇ ਕੇ ਹਟੀ ਸੀ, ਮੈਂ ਕਿਹਾ ਚਾਹ ਰੱਖ ਦਵਾਂ ਪਹਿਲਾਂ।
ਅੱਛਾ, ਦਿਖਾਤੇ?
ਦਿਖਾ ਦੇ, ਦਿਖਾ ਦੋ ਇੱਥੇ।
ਨਹੀਂ, ਤੁਸੀਂ ਵਲੌਗ ਬਣਾ ਲਿਆ?
ਨਹੀਂ, ਮੈਂ ਗੱਡੀ ਦਾ ਬਣਾਇਆ ਸੀ ਬਸ, ਜਦੋਂ ਗੱਡੀ ਲਵਾਈ ਸੀ ਮੈਂ।
ਅੱਛਾ। ਅੱਛਾ।
ਮੈਂ ਕਿਹਾ ਤੁਹਾਨੂੰ ਮੈਂ ਮਿਲਾਉਂਦੀ, ਰੁਕ ਜਾ, ਪਹਿਲਾਂ ਮੈਂ ਆਪ ਮਿਲ ਲਵਾਂ। ਫੇਰ ਮੈਂ ਕਿਹਾ ਤੁਹਾਨੂੰ ਮੈਂ ਮਿਲਾਉਂਦੀ ਆ। ਮੈਂ ਕਿਹਾ ਚਾਹ ਰੱਖ ਦਵਾਂ। ਹਾਏ ਰੱਬਾ।
ਨਹੀਂ, ਮੈਂ ਕਿਹਾ ਘਰਾਂ ਵੱਲ ਦੀ ਕਿੱਥੇ ਚੱਲ ਜੂਗੀ ਜਲੰਧਰ ਨੂੰ।
ਲੋ ਜੀ, ਚਾਹ ਪਾਣੀ ਪੀ ਕੇ, ਗੱਲਾਂ ਬੱਲਾਂ ਮਾਰ ਕੇ, ਦੁੱਧ ਨਿਆਣਿਆਂ ਦੇ ਹੁੰਦੇ ਪਏ ਗਰਮ।
ਚਾਹ ਜ਼ਿਆਦਾ ਪਿਲਾਤੀ ਪ੍ਰੀਤ ਨੂੰ ਤੁਸੀਂ। ਘਰਾਂ ਵੱਲ ਦੀ ਜਾਣਾ ਕਿ ਜਲੰਧਰ ਨੂੰ ਲੈ। ਰੋਪੜ ਤੇ ਜਲੰਧਰ ਕਿੱਥੇ ਆ?
ਮੇਰਾ ਕਹਿਣ ਦਾ ਮੇਰਾ ਕਹਿਣ ਦਾ ਮਤਲਬ ਇਹ ਸੀਗਾ ਕਿ ਮੈਨੂੰ ਲੱਗਾ ਤੁਸੀਂ ਹੁਣ ਆਪਾਂ ਪਿੰਡਾਂ ਵੱਲ ਦੀ ਜਾਣਾ ਆ।
ਆਈ ਉਹਨੂੰ ਭੁੱਖ ਲੱਗੀ।
ਆਪਾਂ ਆਪਣੇ ਪਿੰਡ ਵੱਲ ਦੀ।
ਪਿੰਡਾਂ ਵੱਲ ਦੀ ਵੀ ਜਾਣਾ ਹੋਵੇ ਵੀ ਆਪਾਂ ਵਿੱਚ ਥੋੜੀ ਜਾਣਾ ਪਿੰਡ ਦੇ।
ਚਲੋ ਕੋਈ ਗੱਲ ਨਹੀਂ, ਇਹ ਸਮੋਸੇ ਜ਼ਿਆਦਾ ਖਾਣ ਤੇ ਚਾਹ ਚਾਹ ਜ਼ਿਆਦਾ ਪੀਣ ਦਾ ਅਸਰ ਹੋ ਚੁੱਕਾ ਆ।
ਚਲੋ ਚੱਲ ਕੋਈ ਨਾ, ਗੁੱਸਾ ਨਾ ਕਰ। ਆਹੋ। ਹਾਂ, ਇੱਕ ਨਹੀਂ ਨਹੀਂ, ਇੱਕ ਵਾਰੀ ਹੋਰ ਪਿਲਾਓ।
ਚਾਹ ਜ਼ਿਆਦਾ ਸਵਾਦ ਸੀ ਨਾ, ਅਦਰਕ ਵਾਲੀ ਸੀ।
ਸਵਾਦ ਸੀ?
ਆਹੋ, ਚੰਗੀ ਤਾਂ ਓਕੇ।
ਹਾਂ, ਤਾਰੀਫ ਹੋ ਗਈ, ਤਾਰੀਫ ਹੋ ਗਈ। ਆਂਟੀ, ਤੁਹਾਨੂੰ ਸਵਾਦ ਲੱਗੀ?
ਟੇਸਟ
ਹਾਂ, ਮੈਂ ਆਪਣੀ ਤਾਰੀਫ ਦੇਖੋ ਇੱਦਾਂ ਕਰਵਾਉਂਦੀ ਰਹਿੰਦੀ।
ਆ। ਨਹੀਂ ਨਹੀਂ, ਸਵਾਦ।
ਹੁਣ ਆਪਾਂ ਤਿਆਰ ਹੋਣ ਲੱਗੇ, ਆਪਾਂ ਜਾਣਾ ਕਿਤੇ ਘੁੰਮਣ ਫਿਰਨ, ਹਨਾ?
ਉਹ ਆਪਾਂ ਤੁਹਾਨੂੰ ਜਾ ਕੇ ਦੱਸਾਂਗੇ।
ਹਾਂਜੀ, ਬਸ ਤੁਸੀਂ ਵੇਟ ਕਰੋ।